ਔਰ ਦਾਤ ਦਿਖਾ ਕੇ, ਡਰਾ ਕੇ ਜਿਹੜਾ ਇਸ ਲੜਕੇ ਨੂੰ ਹੈ, ਇਹਦੇ ਕੋਲੋਂ ਬਾਈਕ ਹੈ ਜਿਹੜਾ ਖੋਹ ਕੇ ਲੈ ਕੇ ਜਾ ਚੁੱਕੇ ਨੇ।
ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਆ, ਮੈਨੂੰ ਦਾਤ ਮਾਰਨ ਲੱਗੇ ਸੀ, ਮੈਂ ਫੋਨ ਸੁੱਟ ਦਿੱਤਾ ਵਾ। ਤੇ ਭਾਈ, ਜਿਸ ਹਿਸਾਬ ਨਾਲ ਹਾਲਾਤ ਆ ਅੱਜ ਕੱਲ੍ਹ, ਬਹੁਤ ਹਾਲਾਤ ਮਾੜੇ ਆ।
ਥਾਣਾ ਇਹ 100 ਮੀਟਰ।
ਦੇਖੋ।
ਆ ਮੋੜ ਤੇ 100 ਮੀਟਰ।
100 ਮੀਟਰ।
ਆ ਨਾਲ ਹੀ ਕੁਛ ਹੀ ਦੂਰੀ ਤੇ ਥਾਣਾ ਵੀ ਹੈ।
ਦੂਰੀ ਤੇ ਜਾਂ ਤੇ ਇਹ ਹਾਲਤ।
ਪਰ ਤਾਂ ਵੀ ਹਲੇ ਟਾਈਮ ਹੀ ਨਹੀਂ ਕੋਈ, ਹਨੇਰਾ ਘੁੱਪ ਵੀ ਹੈ ਨਹੀਂ ਕੋਈ, ਬੰਦਾ ਕਹੇ ਦਿਨ ਦਾ ਟਾਈਮ ਹੈ ਹਲੇ।
ਹਲੇ ਤਾਂ ਚਲੋ ਅੰਡਰ ਏਜ ਹੈਗਾ ਵਾ, ਅੰਡਰ ਏਜ ਬੱਚੇ ਨਾਲ ਤਾਂ ਬਿਨਾਂ ਉੱਤੋਂ ਨਾ ਕੋਈ ਬਾਈਕ ਤੇ ਨਾ ਕੁਛ, ਏਦਾਂ ਹੀ ਸਮਾਨ ਲਾ ਕੇ ਆ ਰਹੇ ਆ। ਇੱਥੇ ਆ ਕੇ ਖੋਹ ਕੇ ਲੈ ਕੇ, ਨਾਲ ਇੱਧਰ ਨੂੰ ਭੱਜੇ ਆ।
ਨਹੀਂ, ਅੱਛਾ, ਇੱਧਰ ਨੂੰ ਭੱਜ ਗਏ ਆ।
ਇੱਧਰ ਨੂੰ ਭੱਜ ਗਏ।
ਸੋ ਦੋਸਤੋ, ਦੱਸ ਦਈਏ ਕਿ ਇਹ ਗਲੀ ਵੱਲ ਨੂੰ ਬੰਦੇ ਜਿਹੜੇ ਆ ਭੱਜੇ ਨੇ। ਇਹ ਅਰਬਨ ਅਸਟੇਟ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਆ, ਜਿੱਥੇ ਪੰਜਾਬ ਐਵਨਿਊ ਇਲਾਕਾ ਪੈਂਦਾ, ਕੈਂਟ ਰੋਡ ਹੈ, ਅਰਬਨ ਅਸਟੇਟ ਫੇਸ 1। ਲੜਕਾ ਜਿਹੜਾ ਆਇਆ ਹੈ, ਉਹਦਾ ਮੋਟਰਸਾਈਕਲ ਜਿਹੜਾ ਖੋਹ ਕੇ ਲੈ ਗਏ ਨੇ। ਔਰ ਮੌਕੇ ਦੇਖ ਸਕਦੇ ਹੋ ਕਿ ਇਹਦਾ ਕਹਿਣਾ ਇਹ ਹੈ ਕਿ ਮੈਂ ਇੱਥੇ ਜਦੋਂ ਆਇਆ ਸੀ ਟਿਊਸ਼ਨ ਪੜ੍ਹਨ ਦੇ ਲਈ ਤਾਂ ਲੜਕੇ ਦੋ ਆਏ ਨੇ, ਪੈਦਲ ਹੀ ਆਏ ਨੇ ਉਹ, ਤਾਂ ਉਹਨਾਂ ਵੱਲੋਂ ਦਾਤ ਵਗੈਰਾ, ਕਿਰਪਾਨਾਂ ਜਿਹੜੀਆਂ ਉਹਨਾਂ ਦੇ ਲੱਗੀਆਂ ਹੋਈਆਂ ਸੀ ਔਰ ਉਹਨਾਂ ਨੇ ਆ ਕੇ ਜਿਹੜਾ ਦਾਤ ਦੇ ਦਮ ਤੇ ਜਿਹੜਾ ਇਹਨੂੰ ਦਾਤ ਦਿਖਾਇਆ ਜਾਂ ਡਰਾਇਆ, ਉਸ ਤੋਂ ਬਾਅਦ ਜਿਹੜਾ ਇਹਦਾ ਮੋਟਰਸਾਈਕਲ ਆ ਉਹ ਖੋਹ ਕੇ ਇੱਥੋਂ ਦੀ ਰਫੂ ਚੱਕਰ ਹੋ ਗਏ। ਸੋ ਮੋਟਰਸਾਈਕਲ ਦਾ
ਮੋਟਰਸਾਈਕਲ ਨੰਬਰ PB08 BC 6761।
ਤੇ ਬਾਈਕ ਕਿਹੜਾ?
CD deluxe.
CD deluxe bike ਹੈ, ਠੀਕ ਹੈ। ਅੱਛਾ, ਟਿਊਸ਼ਨ ਪੜ੍ਹਨ ਦੋਨੋਂ ਆਉਂਦੇ ਹੋ?
ਨਹੀਂ, ਆਪਾਂ ਤਾਂ ਇੱਥੇ ਆਏ, ਮੈਂ Tution ਕਹਿੰਦਾ ਮੈਨੂੰ ਮੋਟਰਸਾਈਕਲ ਚਾਹੀਦਾ, ਮੈਂ ਤੈਨੂੰ ਉੱਥੇ ਲਾ ਦੇਣਾ ਟਿਊਸ਼ਨ, ਮੈਂ ਜਾਣਾ ਵਾ।
ਤੁਸੀਂ ਟਿਊਸ਼ਨ ਕਿੱਥੇ ਕਿੱਥੇ ਪੜ੍ਹਦੇ ਹੋ ਟਿਊਸ਼ਨ?
BC 6761। ਆ ਪਿੱਛੇ ਹੀ ਪੜ੍ਹਦੇ AP।
ਮਤਲਬ ਰੋਜ਼ ਰੋਜ਼ ਕਿੰਨੇ ਸਮੇਂ ਤੋਂ ਉੱਥੇ ਪੜ੍ਹਦੇ ਹੋ ਤੁਸੀਂ?
ਹੋ ਗਿਆ ਦੋ ਤਿੰਨ ਮਹੀਨੇ।
ਭਾਈ, ਇਹ ਤੋਂ ਹਟ ਗਿਆ ਹੁਣ, ਪਹਿਲਾਂ ਉੱਥੇ ਪੜਦਾ ਬੱਸੀ ਗੁਜਾ, ਇੱਧਰ ਆਇਆ ਯਾਰ ਦੋਸਤ ਨਾਲ, ਉਹ ਟਿਊਸ਼ਨ ਪੜਦਾ ਵਾ।
ਅੱਛਾ, ਉਹ ਟਿਊਸ਼ਨ ਪੜ੍ਹਦਾ ਇੱਥੇ।
ਸਮਝ ਲਓ ਜਿੱਦਾਂ ਲੈਣ ਆਇਆ ਹੋਣਾ ਜਾਂ ਇਦਾਂ ਕੁਝ, ਸਮਝ ਲਓ ਇਹੀ ਕੁਛ ਹੋਣਾ।
ਤਾਂ ਉਹਦਾ ਲੜਕੇ ਦਾ ਹੀ ਫੋਨ ਲੈ ਗਏ ਆ?
ਉਹਦਾ ਵੀ ਮੁੰਡੇ ਦਾ ਫੋਨ ਲੈ ਗਏ ਆ।
ਉਹਦਾ ਕਿਹੜਾ ਫੋਨ ਆ?
ਉਹਦਾ ਐਂਡਰੋਇਡ ਫੋਨ ਆ, ਪਤਾ ਨਹੀਂ ਕਿਹੜਾ।
ਅੱਛਾ, ਐਂਡਰੋਇਡ। ਪਰਿਵਾਰ ਦਾ ਕਹਿਣਾ ਹੈ ਕਿ ਜਿਹੜੇ ਲੜਕੇ ਦੇ ਕੱਪੜੇ ਵੀ ਆ ਉਹ ਵੀ ਉਤਰਵਾ ਦਿੱਤੇ ਗਏ ਸੀਗੇ। ਸੋ ਉਹਨਾਂ ਵੱਲੋਂ ਜਿਹੜਾ ਬਾਈਕ ਵੀ ਹੈ ਉਹ ਵੀ ਲੈ ਗਏ ਨੇ।